ਨੂੰ ਇਨਸਾਫ ਨਹੀਂ ਮਿਲੇਗਾ, ਦੋਸ਼ੀ ਸਲਾਖਾਂ ਦੇ ਪਿੱਛੇ ਨਹੀਂ ਜਾਣਗੇ, ਮੈਂ ਉਦੋਂ ਤੱਕ ਆਪਣੇ ਭਰਾ ਦਾ ਸੰਸਕਾਰ ਨਹੀਂ ਕਰੂੰਗਾ। ਨੂੰ ਨਾਮ ਦਿੱਤੇ ਹੋਏ ਨੇ, ਪਰ ਉਹਨਾਂ ਪਿੱਛੇ ਇੰਨੀ ਕੁ ਤਕੜੀਆਂ ਪਾਵਰਾਂ ਨੇ ਜੋ ਉਹਨਾਂ ਨੂੰ ਲੁਕੋ ਕੇ ਬੈਠੀਆਂ ਨੇ।
ਸਤੀਸ਼ ਸੈਣੀ ਦੇ ਭਰਾ ਰਾਹੁਲ ਸੈਣੀ, ਜਿਨ੍ਹਾਂ ਨੇ ਅੱਜ ਮੰਗ ਕੀਤੀ ਹੈ ਕਿ ਵੀ ਅੱਜ ਚੌਥਾ ਦਿਨ ਹੋ ਗਿਆ ਮੇਰੇ ਭਰਾ ਦੀ ਮੌਤ ਦਾ, ਕਿ ਵੀ ਜਿਹਦੇ ਵੱਲੋਂ ਕਿ ਵੀ ਪ੍ਰਸ਼ਾਸਨ ਵੱਲੋਂ ਜਿਹੜੀ ਕਾਰਵਾਈ ਹੈ, ਕਾਰਵਾਈ ਢਿੱਲੀ ਹੈ ਤੇ ਉਹਦੇ ਭਰਾ ਦੀ ਜਿਹੜੀ ਕਿ ਵੀ ਹਾਲੇ ਸੰਸਕਾਰ ਵੀ ਨਹੀਂ ਕੀਤਾ ਗਿਆ ਤੇ ਦੋਸ਼ੀਆਂ ਦੀ ਕਾਰਵਾਈ ਜੇ ਦੇਖਿਆ ਜਾਵੇ ਤਾਂ ਢਿੱਲੀ ਕਾਰਵਾਈ ਚੱਲ ਰਹੀ ਹੈ। ਉਹਨਾਂ ਨੇ ਪ੍ਰਸ਼ਾਸਨ ਤੇ ਕਈ ਤਰ੍ਹਾਂ ਦੇ ਸਵਾਲ ਚਿੰਨ੍ਹ ਵੀ ਲਾਏ ਕਿ ਵੀ ਜਿਹੜੀ ਦੋਸ਼ੀਆਂ ਦੀ ਕਾਰਵਾਈ ਨਹੀਂ ਹੋ ਰਹੀ ਤੇ ਉਹਨਾਂ ਨੇ ਅੱਜ ਇੱਕ ਜਿਹੜਾ ਮੋਬਾਈਲ ਦੇ ਵਿੱਚ ਉਹਦੇ ਭਰਾ ਵੱਲੋਂ ਕੋਈ ਰਿਕਾਰਡਿੰਗ ਛੱਡੀ ਗਈ ਸੀਗੀ, ਉਹਨਾਂ ਨੇ ਜਿਹੜੀ ਰਿਕਾਰਡਿੰਗ ਹੈ ਉਹ ਥੋੜ੍ਹੀ ਜਿਹੀ ਜਨਤਕ ਕੀਤੀ ਹੈ। ਉਹਨੇ ਆਪਣੇ ਭਰਾ ਨੂੰ ਪਿਆਰ ਨਾਲ ਆਈ ਲਵ you ਵੀ ਕਿਹਾ ਤੇ ਜਿਵੇਂ ਭਰਾਵਾਂ ਦਾ ਪਿਆਰ ਹੁੰਦਾ ਹੈ, ਪਿਆਰ ਬਣਿਆ ਰਹੇ, ਅਸੀਂ ਵੀ ਇਹੀ ਪ੍ਰਮਾਤਮਾ ਅੱਗੇ ਇਹੀ ਕਰਦੇ ਹਾਂ, ਪਰ ਜਿਹੜਾ ਇਹ ਵਿਛੋੜਾ ਹੋਇਆ ਬਹੁਤ ਗਲਤ ਹੋਇਆ। ਤੇ ਹੁਣ ਉਹਨਾਂ ਨੇ ਜਿਹੜੀ ਕਾਰਵਾਈ ਦੀ ਮੰਗ ਕੀਤੀ ਹੈ, ਕਾਰਵਾਈ ਦੀ ਮੰਗ ਢਿੱਲੀ ਚੱਲਦਿਆਂ ਕਈ ਤਰ੍ਹਾਂ ਦੇ ਸਵਾਲ ਖੜ੍ਹੇ ਹੋ ਰਹੇ ਨੇ ਕਿ ਵੀ ਅੱਜ ਚੌਥਾ ਦਿਨ ਹੋ ਗਿਆ ਕਿ ਵੀ ਜਿਹੜਾ ਬੋਡੀ ਦਾ ਸੰਸਕਾਰ ਵੀ ਨਹੀਂ ਹੋ ਰਿਹਾ, ਜੋ ਆਪਣੇ ਹਿੰਦੂ ਧਰਮ ਦੇ ਵਿੱਚ ਰੀਤੀ ਰਿਵਾਜਾਂ ਨਾਲ ਕੀਤਾ ਜਾਣਾ ਬਣਦਾ ਹੈ। ਤੇ ਹੁਣ ਉਹਨੇ ਅੱਜ ਕਈ ਤਰ੍ਹਾਂ ਦੇ ਸਵਾਲ ਵੀ ਕੀਤੇ ਨੇ ਕਿ ਵੀ ਇੱਕ ਰਿਕਾਰਡਿੰਗ ਵੀ ਛੱਡੀ ਹੈ ਕਿ ਵੀ ਜਿਹੜੀ ਰਿਕਾਰਡਿੰਗ ਹੈ ਉਹ ਰਿਕਾਰਡਿੰਗ ਕਈਆਂ ਦੇ ਕਈ ਮਾਇਨੇ ਰੱਖਦੀ ਹੈ ਕਿ ਵੀ ਜਿਹਦੇ ਵਿੱਚ ਕਈ ਦੋਸ਼ੀ ਨੇ ਜਿਹੜੇ ਕਿ ਵੀ ਜਨਤਕ ਹੋਣਗੇ। ਹੁਣ ਉਹ ਪੂਰੀ ਰਿਕਾਰਡਿੰਗ ਦੇ ਵਿੱਚ ਕੀ ਹੈ, ਜਿੰਨੀ ਕੁ ਅਸੀਂ ਹਲਕੀ ਜਿਹੀ ਸੁਣੀ ਹੈ ਤਾਂ ਉਹਨੇ ਅੱਧ ਵਿਚਾਲੇ ਜਿਹੀ ਛੱਡੀ ਹੈ, ਕਿਉਂਕਿ ਸਾਨੂੰ ਕਈ ਲੋਕਾਂ ਨੇ ਕਿਹਾ ਕਿ ਵੀ ਜਿਹੜਾ ਪਹਿਲਾਂ ਸੁਸਾਈਡ ਨੋਟ ਜਨਤਕ ਕੀਤਾ ਗਿਆ ਹੈ, ਉਹ ਸੁਸਾਈਡ ਨੋਟ ਜਨਤਕ ਹੋਣ ਨਾਲ ਕਈ ਦੋਸ਼ੀਆਂ ਨੂੰ ਪਨਾਹ ਮਿਲ ਗਈ ਹੈ ਤੇ ਉਹਨਾਂ ਨੇ ਇਹ ਕਿਹਾ ਕਿ ਵੀ ਸਾਡਾ ਸੁਸਾਈਡ ਨੋਟ ਦੇ ਵਿੱਚ ਨਾਮ ਨਹੀਂ ਹੈ। ਉਹਨਾਂ ਨੂੰ ਕਿਤੇ ਨਾ ਕਿਤੇ ਦੋਸ਼ੀਆਂ ਨੂੰ ਪਨਾਹ ਜ਼ਰੂਰ ਮਿਲ ਗਈ ਹੈ ਤੇ ਹੁਣ ਉਹਨਾਂ ਨੇ ਉਸ ਰਿਕਾਰਡਿੰਗ ਨੂੰ ਜਨਤਕ ਹਲਕਾ ਜਿਹਾ ਹੀ ਕੀਤਾ। ਉਹਦੇ ਵਿੱਚ ਕਈ ਤਰ੍ਹਾਂ ਦੇ ਖੁਲਾਸੇ ਹੋਣਗੇ ਜਦੋਂ ਆਪਣੇ ਰਾਹੁਲ ਵੀਰ ਜਦੋਂ ਜਨਤਕ ਕਰਨਗੇ। ਤਾਂ ਹੁਣ ਦੇਖਣਾ ਬਣਦਾ ਕਿ ਪ੍ਰਸ਼ਾਸਨ ਹੁਣ ਕਿੰਨੀ ਕੁ ਕਾਰਵਾਈ ਕਰਦਾ ਹੈ ਤੇ ਕਦੋਂ ਕਾਰਵਾਈ ਅਮਲ 'ਚ ਲਿਆਂਦਾ ਤੇ ਕਦੋਂ ਸਤੀਸ਼ ਕੁਮਾਰ ਦਾ ਅੰਤਿਮ ਸੰਸਕਾਰ ਹੁੰਦਾ ਰੀਤੀ ਰਿਵਾਜਾਂ ਨਾਲ। ਦੇਖਦੇ ਹਾਂ, ਬਣੇ ਰਹੋ। ਕੈਮਰਾਮੈਨ ਕੁਲਵਿੰਦਰ ਸਿੰਘ ਦੇ ਨਾਲ ਪ੍ਰੇਮ ਵਧਵਾ ਦੀ ਰਿਪੋਰਟ।
ਮੇਰੇ ਬ੍ਰਦਰ ਸਤੀਸ਼ ਕੁਮਾਰ ਨੇ ਆਪਣੀ ਪਰਸੋਂ, ਜਿਹੜਾ ਕਿ ਅੱਜ ਤੀਸਰਾ ਦਿਨ ਚੜ੍ਹ ਚੁੱਕਿਆ, ਉਹਨੇ ਆਪਣੀ ਲੀਲਾ ਸਮਾਪਤ ਕੀਤੀ ਸੀ, ਜਿਸ ਦੇ ਵਿੱਚ ਉਹਨੇ ਇੱਕ ਨੋਟ ਦਿੱਤਾ ਸੀਗਾ, ਪ੍ਰੈਸ ਨੋਟ ਤੇ ਲਾਸਟ ਨੋਟ ਦਿੱਤਾ ਸੀ ਜਾਂਦੇ ਹੋਏ। ਉਹਦੇ ਵਿੱਚ ਉਹਨੇ ਇੱਕ ਇਨਸਾਫ ਦੀ ਮੰਗ ਮੰਗੀ ਸੀ। ਇਨਸਾਫ ਦੇ ਕਰਕੇ ਇੱਕ ਆਪਾਂ ਸ਼ਾਂਤਮਈ ਤਰੀਕੇ ਦੇ ਨਾਲ ਆਪਣੇ ਘਰ ਦੇ ਬਾਹਰ ਬੈਠੇ ਹਾਂ ਜੀ। ਆਪਾਂ ਕਿਤੇ ਕੋਈ ਸਰਕਾਰ ਦੇ ਖਿਲਾਫ, ਪ੍ਰਸ਼ਾਸਨ ਦੇ ਖਿਲਾਫ ਕੋਈ ਧਰਨਾਬਾਜ਼ੀ, ਕੋਈ ਕੁਛ ਨਹੀਂ ਕੀਤੀ ਕਿ ਸ਼ਾਂਤਮਈ ਦੇ ਤਰੀਕੇ ਨਾਲ ਆਪਾਂ ਨੂੰ ਇੱਕ ਇਨਸਾਫ ਮਿਲੇ। ਪਰ ਮੈਨੂੰ ਹਲੇ ਅੱਜ ਤੀਸਰਾ ਦਿਨ ਹੋ ਗਿਆ ਜੀ, ਮੈਂ ਹਲੇ ਆਪਣੇ ਭਰਾ ਦਾ ਸੰਸਕਾਰ ਨਹੀਂ ਕੀਤਾ। ਪਰ ਮੈਂ ਇਹ ਗੱਲ ਕਹਿਣਾ ਚਾਹੁੰਦਾ, ਜਦੋਂ ਤੱਕ ਮੇਰੇ ਭਰਾ ਨੂੰ ਇਨਸਾਫ ਨਹੀਂ ਮਿਲੇਗਾ, ਦੋਸ਼ੀ ਸਲਾਖਾਂ ਦੇ ਪਿੱਛੇ ਨਹੀਂ ਜਾਣਗੇ, ਮੈਂ ਉਦੋਂ ਤੱਕ ਆਪਣੇ ਭਰਾ ਦਾ ਸੰਸਕਾਰ ਨਹੀਂ ਕਰੂੰਗਾ।
ਮੈਂ ਸਮਾਣਾ ਸ਼ਹਿਰ ਦੇ ਨਿਵਾਸੀਆਂ ਨੂੰ ਅਪੀਲ ਕਰਦਾ ਕਿ ਸਤੀਸ਼ ਸੈਣੀ ਨੂੰ ਇਨਸਾਫ ਦਿਵਾਉਣ ਦੇ ਵਿੱਚ ਮੇਰਾ ਤੇ ਮੇਰੇ ਪਰਿਵਾਰ ਦਾ ਸਾਥ ਦਿੱਤਾ ਜਾਵੇ। ਮੈਨੂੰ ਤੁਹਾਡੇ ਸਾਥ ਦੀ ਬਹੁਤ ਲੋੜ ਹੈ। ਸਾਰੇ ਸ਼ਹਿਰ ਨਿਵਾਸੀ ਤੇ ਧਾਰਮਿਕ ਜਥੇਬੰਦੀਆਂ ਨੂੰ ਅਪੀਲ ਹੈ ਕਿ ਸਤੀਸ਼ ਕੁਮਾਰ ਨੂੰ ਇਨਸਾਫ ਦਿਵਾਉਣ ਦੇ ਵਿੱਚ ਸਾਡੇ ਨਾਲ ਖੜੋ।
ਜਿਵੇਂ ਅੱਜ ਤੁਹਾਡੇ ਕਹੇ ਅਨੁਸਾਰ ਅੱਜ ਤੀਸਰਾ ਚੌਥਾ ਦਿਨ ਹੋ ਗਿਆ, ਕੋਈ ਪ੍ਰਸ਼ਾਸਨ ਨੇ ਤੁਹਾਡੇ ਨਾਲ ਕੋਈ ਰਾਬਤਾ ਬਣਾਇਆ ਕੋਈ?
ਰਾਬਤਾ ਬਣਾਇਆ ਜੀ, ਉਹਨਾਂ ਨੇ ਵਿਸ਼ਵਾਸ ਦਵਾ ਰਹੇ ਨੇ ਕਿ ਅਸੀਂ ਦੋਸ਼ੀਆਂ ਨੂੰ ਫੜ ਲਾਂਗੇ, ਪਰ ਉਸ ਤਰੀਕੇ ਦਾ ਰਾਬਤਾ ਨਹੀਂ ਹੈਗਾ ਜਿਸ ਤਰੀਕੇ ਨਾਲ ਦੋਸ਼ੀਆਂ ਨੂੰ ਫੜਿਆ ਜਾ ਸਕਦਾ। ਅੱਜ ਤੀਸਰਾ ਦਿਨ ਹੋ ਗਿਆ, ਤਿੰਨ ਆਰੋਪੀ ਨੇ, ਤਿੰਨੋਂ ਆਰੋਪੀਆਂ ਦੇ ਵਿੱਚ ਇੱਕ ਵੀ ਆਰੋਪੀ ਹਾਲੇ ਤੱਕ ਗ੍ਰਿਫਤਾਰ ਨਹੀਂ ਹੋਇਆ।
ਜਿਨ੍ਹਾਂ ਲੋਕਾਂ ਦੇ ਤੁਸੀਂ ਨੇ ਕਿਹਾ ਕਿ ਵੀ ਸਤੀਸ਼ ਕੁਮਾਰ ਤੁਹਾਡੇ ਭਰਾ ਦੇ ਜਿਹੜੀ ਮੌਤ ਦੇ ਮਾਮਲੇ ਦੇ ਵਿੱਚ ਦੋਸ਼ੀ ਨੇ, ਤੁਸੀਂ ਪਰਿਵਾਰਕ ਮੈਂਬਰ ਬੈਟਰ ਜਾਣਦੇ ਹੋ ਤੇ ਤੁਹਾਡੇ ਨਾਲ ਵਿਚਾਰਦਾ ਸੀ ਹਰ ਗੱਲਬਾਤ ਤੇ, ਉਹਦੇ 'ਚ ਕਿੰਨੇ ਕੁ ਦੋਸ਼ੀ ਕਰਾਰ ਹੋਏ ਨੇ?
ਜੋ ਅਸੀਂ ਤਿੰਨ ਜਣਿਆਂ ਦਾ ਨਾਮ ਲਿੱਤਾ ਹੈ ਜੀ, ਤਿੰਨ ਜਣਿਆਂ ਦਾ ਆਪਾਂ ਨੇ ਦੋਸ਼ੀ ਉਹ ਨੇ ਦੋ ਜਿਨ੍ਹਾਂ ਤੇ FIR ਹੋਈ ਹੈ, ਤੇ ਉਹਨਾਂ ਬਾਰੇ ਸਾਡੇ ਪਰਿਵਾਰ ਦੇ ਵਿੱਚ ਸਦਾ ਹੀ ਗੱਲ ਚੱਲਦੀ ਆਉਂਦੀ ਸੀ ਕਿ ਇਹ ਬੰਦੇ ਮੈਨੂੰ ਮੈਂਟਲੀ ਹਰਾਸ਼, ਸੋਸ਼ਲ ਹਰਾਸ਼ ਕਰ ਰਹੇ ਨੇ, ਤੇ ਇਹਨਾਂ ਕਰਕੇ ਉਹ ਗੱਲ ਵੀ ਕਰਦਾ ਸੀ ਕਿ ਇਹੀ ਜਿਹੀ ਜ਼ਿੰਦਗੀ ਜੀਣ ਨਾਲ ਮਰਨਾ ਚੰਗਾ।
ਤੇ ਉਹ ਦੋਸ਼ੀਆਂ ਦੇ ਤੁਸੀਂ ਨੇ ਨਾਮ ਵੀ ਦੇਤੇ ਹੋਣੇ ਪ੍ਰਸ਼ਾਸਨ ਨੂੰ ਕਿ ਵੀ ਇਹ?
ਹਾਂਜੀ, ਪ੍ਰਸ਼ਾਸਨ ਨੂੰ ਨਾਮ ਦਿੱਤੇ ਹੋਏ ਨੇ, ਪਰ ਉਹਨਾਂ ਪਿੱਛੇ ਇੰਨੀ ਕੁ ਤਕੜੀਆਂ ਪਾਵਰਾਂ ਨੇ ਜੋ ਉਹਨਾਂ ਨੂੰ ਲੁਕੋ ਕੇ ਬੈਠੀਆਂ ਨੇ। ਉਹ ਸਿਰਫ ਇੱਕ ਇਨਸਾਨੀਅਤ ਨੂੰ ਨਹੀਂ ਦੇਖ ਰਹੇ ਕਿ ਇੱਕ ਬੰਦਾ ਆਪਣੀ ਆਤਮ ਹੱਤਿਆ ਕਰ ਗਿਆ, ਸੁਸਾਈਡ ਨੋਟ ਦੇ ਗਿਆ, ਤੇ ਉਹਦੇ ਪਿੱਛੇ ਸਿਰਫ ਇਹ ਦੇਖਿਆ ਜਾ ਰਿਹਾ ਕਿ ਉਹਨਾਂ ਬੰਦਿਆਂ ਨੂੰ ਬਚਾਇਆ ਕਿੱਦਾਂ ਜਾ ਸਕਦਾ।
ਕੀ ਮੰਗ ਕਰਦੇ ਹੋ?
ਮੈਂ ਪ੍ਰਸ਼ਾਸਨ ਨੂੰ, ਮੈਂ ਸਰਕਾਰ ਨੂੰ, ਮੈਂ ਹਰ ਇੱਕ ਸਮਾਣਾ ਨਿਵਾਸੀਆਂ ਨੂੰ ਇਹ ਮੰਗ ਕਰਦਾ ਕਿ ਪਹਿਲਾਂ ਤਾਂ ਮੇਰਾ ਸਾਥ ਦਿੱਤਾ ਜਾਵੇ, ਦੂਸਰੀ ਗੱਲ ਕਿ ਮੇਰੇ ਭਰਾ ਨੂੰ ਇਨਸਾਫ ਮਿਲੇ। ਮੈਂ ਇੱਕ ਤੁਹਾਨੂੰ ਛੋਟੀ ਜਿਹੀ ਰਿਕਾਰਡਿੰਗ ਸੁਣਾਉਣਾ ਚਾਹੁੰਦਾ ਜੋ ਉਹ ਮਰਨ ਤੋਂ ਪਹਿਲਾਂ, ਆਪਣੇ ਆਪ ਨੂੰ ਖਤਮ ਕਰਨ ਤੋਂ ਪਹਿਲਾਂ ਆਪਣੇ ਇੱਕ WhatsApp number ਤੋਂ ਦੂਸਰੇ WhatsApp number ਤੇ ਸੈਂਡ ਕਰਕੇ ਗਿਆ ਸੀਗਾ। ਉਹ ਮੈਂ ਤੁਹਾਨੂੰ ਰਿਕਾਰਡਿੰਗ ਸ਼ੇਅਰ ਕਰਨਾ ਚਾਹੁੰਦਾ।
ਰਾਹੁਲ, ਮੇਰਾ ਸੁਸਾਈਡ ਨੋਟ ਮੇਰੀ ਜੇਬ 'ਚ ਹੈ ਪੁੱਤ। ਇਹ ਨਾ ਹੋਵੇ ਕਿ ਸਕੂਲ ਵਾਲੇ ਲੁਕੋ ਲੈਣ। ਲੈ ਲਈ ਪੁੱਤ, ਜਾਂ WhatsApp ਤੇ ਮੈਂ ਇੱਕ ਵਾਰ ਰੱਖ ਕੇ ਚੱਲਿਆ, ਦੇਖ ਲਈ ਮੇਰਾ ਪੁੱਤ। I love you, Rahul.
ਕਿ ਮੇਰੇ ਭਰਾ ਨੂੰ ਇਨਸਾਫ ਦਿੱਤਾ ਜਾਵੇ, ਮੇਰੇ ਭਰਾ ਦੇ ਨਾਲ ਖੜਿਆ ਜਾਵੇ। ਉਹਨੇ ਅੱਜ ਤੱਕ ਕਦੇ ਕਿਸੇ ਦਾ ਮਾੜਾ ਨਹੀਂ ਕੀਤਾ। 20 ਸਾਲ ਹੋ ਗਏ ਉਹਨੇ ਪਬਲਿਕ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਨੌਕਰੀ ਕਰਦੇ ਨੂੰ, ਤਨਦੇਹੀ ਇਮਾਨਦਾਰੀ ਨਾਲ ਨੌਕਰੀ ਕਰ ਰਿਹਾ ਸੀਗਾ। ਮੇਰੀ ਹੱਥ ਬੰਨ੍ਹ ਕੇ ਰਿਕੁਐਸਟ ਹੈ ਸਮਾਣਾ ਨਿਵਾਸੀਆਂ ਨੂੰ ਕਿ ਮੇਰੇ ਭਰਾ ਦੇ ਇਨਸਾਫ ਦੀ ਲੜਾਈ ਦੇ ਵਿੱਚ ਮੇਰੇ ਨਾਲ ਖੜੋ।
ਹੱਥ ਚਲਾ ਦੇ ਯਾਰ।
ਇਹਨਾਂ ਨੂੰ ਕਰ ਦੋ।
ਇਹ ਭੇਜ ਦੇ।
ਇੱਕ ਜਣੇ ਨੂੰ ਕਰਦੇ, ਬਾਕੀ ਦੂਸਰਾ ਆਪੇ ਕਰ ਦੇਣਾ।
ਉਹ ਇੱਧਰ ਕਰ ਦੋ, ਵਧਵਾਈ ਨੂੰ ਕਰ ਦੋ।
ਜਿਹਨੂੰ ਮਰਜ਼ੀ ਕਰਦੇ, ਸਾਰਿਆਂ ਕੋਲ ਆ ਜੂਗੀ।
ਕਿੰਨੇ ਵਜੇ ਦੀ ਇਹ ਲੈ ਗਏ ਸੀਗੇ?
ਮੁੰਡੇ ਨੂੰ ਕਿਹਾ ਵੀ ਜ਼ਿਆਦਾ ਕੱਪ ਬਣਾ ਕੇ ਲੈ ਕੇ ਆ, ਕਹਿੰਦੇ ਬਸ ਉਹਨੂੰ ਬਹਾਨੇ ਨਾਲ ਭੇਜੇ ਹੀ ਆਏ ਲਾ
ਪਾਸ਼ੂ ਦੇ ਫੋਨ 'ਚ ਤਾਂ ਦੂਜੀ ਵੀਡੀਓ ਵੀ ਸਾਰੀ ਹੈਗੀ ਆ ਕਮਰੇ ਦੀ। ਅੱਛਾ, ਫੋਟੋ ਸਟੇਟ ਮਸ਼ੀਨ ਉੱਤੇ ਚੜ੍ਹ ਕੇ ਕਰਿਆ। ਨਹੀਂ, ਸੀਸੀਟੀਵੀ ਬੰਦ ਸੀ ਉਹ ਜਦੋਂ ਸੁਸਾਈਡ ਕਰ ਲੈਂਦਾ ਉਦੋਂ ਫਿਰ ਬੰਦਿਆਂ ਨੇ ਵੀਡੀਓ ਬਣਾਈ ਹੈ ਜਾਣ ਤੋਂ ਪਹਿਲਾਂ। ਫੋਟੋ ਸਟੇਟ ਮਸ਼ੀਨ ਤੇ ਉੱਪਰ ਚੜ੍ਹ ਕੇ ਗਏ।
ਸਨ।
ਟੀਮ ਤੋਂ ਵੀ ਕੱਲ੍ਹ ਵਾਲੀ ਹੋਈ ਗੱਲ ਕਰੀਏ ਸਮਾਣਾ ਵਾਸੀਆਂ ਨੂੰ।